ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ।
ਬੋਲੋ ਗੁਰਪ੍ਰੀਤ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨ ਹੀ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਮੱਝਾਂ ਚੋਂ ਵੀ ਇੱਕ ਮੱਝ ਗੱਭਣ ਹੈ ਤੇ ਗਾਵਾਂ ਚੋਂ ਵੀ ਇੱਕ ਗਾਂ ਗੱਭਣ, ਬਾਕੀ ਸਾਰੀਆਂ ਸੂਈਆਂ ਵਾ, ਤਾਜ਼ੀਆਂ ਸੂਈਆਂ ਮੱਝਾਂ ਤੇ ਬਿਲਕੁਲ ਤਾਜ਼ੀਆਂ ਸੂਈਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦੇ ਕਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ।
ਹਾਂਜੀ, ਤਿੰਨ ਗਾਵਾਂ।
ਤੇ ਅੱਜ ਤਿੰਨ ਮੱਝਾਂ ਤੇ ਤਿੰਨ ਹੀ ਗਾਵਾਂ, ਤੇ ਸ਼ੁਰੂਆਤ ਫਿਰ ਆ।
ਬਾਕੀ ਵੀਰ ਜੀ ਬੇਨਤੀ ਆ, ਜਿਹਨੇ ਵੀ ਡੰਗਰ ਲੈਣਾ ਨਾ, ਸਾਡੇ ਘਰੋਂ ਤਸੱਲੀ ਕਰਕੇ ਖੜੇ।
ਹਾਂਜੀ, ਠੀਕ ਆ।
ਅਸੀਂ ਬਾਅਦ ਚ ਕੋਈ ਨਾ ਲਾਮਾ ਲੈਣਾ। ਜੇ ਕੋਈ ਆਨਲਾਈਨ ਮੰਗਾਊਗਾ ਨਾ, ਉਹਦਾ ਚਲੋ ਅਸੀਂ ਗਰੰਟੀ ਮੰਨਾਂਗੇ।
ਹਾਂਜੀ
ਹੁਣ ਉਧਰ ਪਿਛਲੀ ਵੀਡੀਓ 'ਚ ਮਈਆਂ ਪਾਈਆਂ ਸੀ ਤੇ ਮਈਆਂ ਦੇ ਵੀਰਾਂ ਨੇ ਨਾ ਸਾਈ ਪੰਜ ਹਜ਼ਾਰ ਪਾ ਦਿੱਤੀ, ਤਾਂ ਅਗਲੇ ਦਿਨ ਪੈਸੇ ਪਾਵਾਂਗੇ, ਭੇਜ ਦਿਓ ਸਵੇਰੇ ਸੌਦੇ ਮਈ।
ਹਾਂਜੀ ਹਾਂਜੀ।
ਅਗਲੇ ਦਿਨ ਪੈਸੇ ਪਾਉਂਦੇ ਨਾਲ ਲੇਟ ਹੋ ਗਿਆ, ਅਗਲੇ ਦਿਨ ਜਾ ਕੇ ਸ਼ਾਮਾਂ ਨੂੰ ਪੈਸੇ ਪਏ।
ਠੀਕ।
ਮੁੜ ਕੇ ਉਹ ਟਾਈਮ ਗੱਡੀ ਕਿਹੜੀ ਜਾਣੀ, ਲੁਧਿਆਣੇ ਘਲਾਉਣੀ ਸੀ।
ਹਾਂਜੀ
ਮੁੜ ਕੇ ਰਾਤ ਮਈ ਚੰਗੀ ਭਲੀ ਸੂਈ ਮਈ, ਕੋਈ ਗੱਲਬਾਤ ਨਹੀਂ।
ਹਾਂਜੀ ਹਾਂਜੀ।
ਉਹ ਤੋਂ ਅਗਲੀ ਰਾਤ ਜਿੱਦਣ ਦਾ ਪੈਸੇ ਪਾਏ, ਰਾਤ ਮਈ ਨੇ ਪਿੱਛਾ ਮਾਰਤਾ, ਮਈ ਖਰਾਬ ਹੋ ਗਈ।
ਅੱਛਾ ਅੱਛਾ। ਠੀਕ ਹੈ।
ਚਲੋ ਹੁਣ ਅਗਲੇ ਦਿਨ ਪੈਸੇ ਪਾਏ, ਉਹ ਤੇ ਮੁੜ ਕੇ ਅਗਲਾ ਮੰਨਦਾ ਨਹੀਂ ਆ ਵੀ ਮੇਰੀ ਗਲਤੀ ਕਰਕੇ ਮੈਂ ਕੱਲ੍ਹ ਲੈ ਆਂਦਾ। ਚਲੋ ਜੇ ਚੱਲ ਜਾਂਦੀ ਤੇ ਚਲੋ ਅਸੀਂ ਬਚ ਜਾਂਦੇ।
ਹਾਂਜੀ ਹਾਂਜੀ
ਤੇ ਬਾਕੀ ਜੋ ਵੀ ਚਲੋ ਹੋਇਆ ਮਾੜਾ, ਚਲੋ ਸਾਡੀ ਮਈ ਖਰਾਬ ਜੀ, ਉਹਨਾਂ ਘਰ ਜਾ ਕੇ ਹੁੰਦੀ, ਉਹਨਾਂ ਕਹਿਣਾ ਜਾਣ ਕੇ ਨਾ ਖਰਾਬ ਦਿੱਤੀ ਆ।
ਹਾਂਜੀ।
ਤੇ ਇਹ ਕਾਰਨ ਕਰਕੇ ਜਿਹਨੇ ਵੀਰ ਨੇ ਲੈਣੀ, ਸਾਡੇ ਘਰੇ ਤਸੱਲੀ ਕਰਕੇ ਖੜੀ ਆ, ਘਰ ਦੇ ਜ਼ਿੰਮੇ ਆ ਰਿਹਾ।
ਠੀਕ ਹੈ।
ਹਾਂਜੀ, ਉਹਨਾਂ ਨੂੰ ਹੁਣ ਹੋਰ ਮਹੀਂ ਦੇਣੀ ਆ, ਪੈਸੇ ਪਾਏ, ਪਰ ਸਾਡੀ ਮਹੀਂ ਤੇ ਦਫਾ ਹੋ ਗਈ ਆ ਨਾ।
ਹਾਂਜੀ ਹਾਂ। ਚਲੋ ਇਹ ਤੇ ਨਹੀਂ ਆਪਾਂ ਕਿਸੇ ਨੂੰ ਕਹਿ ਸਕਦੇ ਵੀ ਜਾਂ ਇਸ ਤਰ੍ਹਾਂ ਹੋ ਗਿਆ, ਇਹ ਤੇ ਜੋ ਕੁਦਰਤੀ ਹੋਣਾ ਸੀ ਤੇ ਉਹ ਤੇ ਹੋਣਾ ਹੀ।
ਪਰ ਹੈ ਵੀਰ ਜੀ, ਦੋ ਦਿਨ ਜਿਹੜਾ ਡੰਗਰ ਬੱਝਿਆ ਰਹਿਣਾ, ਤੁਹਾਨੂੰ ਪਤਾ ਹਵਾ ਭਰੇ ਖੱਲਾ ਰਿਹਾ, ਭਰੋਸਾ ਇਹਨਾਂ ਦਾ ਕੋਈ ਨਹੀਂ ਆ।
ਹਾਂਜੀ, ਕਹਿਣ ਦਾ ਭਾਵ ਇਹ ਆ ਵੀ ਜੋ ਵੀ ਆ ਇੱਥੋਂ ਤਸੱਲੀ ਕਰਕੇ ਖੜੇ, ਸਾਹ ਵਾਲੀਆਂ ਚੀਜ਼ਾਂ ਵਾ।
ਸਾਲ ਚੀਜ਼ ਦਾ ਕਾਹਦਾ ਭਰੋਸਾ ਆ? ਤਸੱਲੀ ਕਰਕੇ ਖੜੇ ਆ। ਮਹੀਂ ਰਾਤ ਦੀ ਸੂਈ ਆ, ਆ ਰਾਤ ਦੀ ਸੂਈ, ਉਹ ਸਵੇਰੇ ਸੂਈ, ਉਹ ਟੁੱਕੀ ਆ ਮਹੀਂ। ਦੋ ਗਾਵਾਂ ਵੀ ਸੂਈਆਂ, ਇੱਕ ਟੁੱਕੀ ਆ।
ਹਾਂਜੀ ਹਾਂਜੀ
ਆਪਣੀ ਤਸੱਲੀ ਕਰਕੇ ਕੋਲੇ ਥਣ ਤਿੱਪ ਕੇ ਖੜੇ, ਤਸੱਲੀ ਕਰਕੇ ਖੜੇ। ਨਹੀਂ ਗਏ ਤੇ ਫਿਰ ਤੁਹਾਡੇ ਤੇ ਵੱਜੀਆਂ ਇੱਥੇ।
ਹਾਂਜੀ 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 ਹਾਂਜੀ।
ਬਾਕੀ ਤਸੱਲੀ ਕਰਕੇ ਖੜੇ।
ਇੱਥੋਂ ਹੀ ਤਸੱਲੀ ਕਰ ਲਿਓ ਆਪਣੀ ਜੋ ਵੀ ਆ।
ਹੁਣ ਸਵੇਰੇ ਗਾਵਾਂ ਵੇਚੀਆਂ, ਰਾਤੀ ਵੀ ਚਵਾਈਆਂ, ਸਵੇਰੇ ਵੀ ਚਵਾਈਆਂ ਆ।
ਹਾਂਜੀ ਹਾਂਜੀ
ਹੁਣ ਜਾ ਕੇ ਹੁਣ ਜੇ ਲਾਮਾ ਦੇ ਤਾਂ ਮਾੜੀ ਗੱਲ ਹੈ ਨਾ, ਦੋ ਡੰਗ ਜਦੋਂ ਚਵਾ ਹੀ ਦਿੱਤੀਆਂ ਸੀ।
ਹਾਂਜੀ ਹਾਂਜੀ।
ਹਾਂਜੀ, ਇਸ ਕਰਕੇ ਆ ਬੇਨਤੀ, ਆਪਣੀ ਤਸੱਲੀ ਕਰਕੇ ਖੜੋ।
ਆਪਣੀ ਤਸੱਲੀ ਕਰਕੇ ਖੜੋ ਹਨਾ।
ਹਾਂਜੀ, ਆਹ ਵੱਡੀ ਮਹੀਂ ਜੇ ਵੇਖ ਲਓ ਵੀਰ ਜੀ, ਇਹ ਮੋ ਇਹ ਮੋਢੇ ਤੱਕ ਝੋਟੀ ਆਉਂਦੀ ਆ, ਕੱਲ੍ਹ ਹੀ ਸੂਈ ਜੇ, ਮਗਰ ਇਹਦੇ ਕੱਟੀ ਜੇ।
ਠੀਕ ਆ। ਚੰਗੇ ਕੱਦ ਕਾਠ ਦੀ ਆ ਮੱਝ ਜੀ। ਠੀਕ ਆ।
ਬਾਕੀ ਪਤਾ ਨਹੀਂ ਜੇ ਘਰ ਵਾਲੇ ਕਹਿਣ ਨੂੰ ਆਂਦੇ ਪੰਦਰਾਂ ਕਿਲੋ ਸੋਲਾਂ ਕਿਲੋ ਦੁੱਧ ਚੋਨੇ ਆ, ਪਰ ਇਸ ਵਕਤ ਅਜੇ ਦਸ ਕਿਲੋ ਬੋਲਾ ਆਇਆ, ਕੱਲ ਸੂਈ ਆ।
ਠੀਕ ਆ। ਠੀਕ ਆ।
ਦੋ ਚਵਾਈਆਂ ਹੋਈਆਂ ਜੇ, ਸਵੇਰੇ ਹੋਈ ਉਹ ਰਾਤੀ ਹੋਈ ਆ।
ਠੀਕ ਆ।
ਚਵਾਈ ਇੱਕ ਨੰਬਰ ਹੋਊਗੀ, ਦੁੱਧ ਅਗਲੇ ਦੀ ਸੇਵਾ ਦਾ। ਭੂਰ ਛੱਟਾ ਨਿਕਲਾ ਜੇ ਕੋਈ ਆਨਲਾਈਨ ਮੰਗਾਊਗੀ, ਕੋਈ ਥਣ ਚ ਬਾਅਦ ਘਾਟ ਨਿਕਲੇ, ਉਹਦਾ ਦੇਣਦਾਰ ਮੈਂ ਹੋਊਂਗਾ।
ਠੀਕ ਆ। ਠੀਕ ਹੈ ਜੀ।
ਹਾਂਜੀ,
ਤੇ ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਪੰਦਰਾਂ ਸੋਲਾਂ ਕਿਲੋ ਝੋਟੀ ਦਿੰਦੀ, ਉਧਰ ਦੀ ਝੋਟੀ ਆ, ਕੱਲ ਦੀ ਸੂਈ ਆ।
ਕਿੰਨੇ ਦਿਨ ਹੋਏ ਸੂਈ ਨੂੰ? ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਕੱਟੀ ਮਗਰ ਜੇ, ਜੇਰ ਪ੍ਰੋਪਰ ਪਾਈ ਹੋਊਗੀ ਝੋਟੀ ਨੇ।
ਤਾਂ ਥਣ ਦੇਖ ਸਕਦੇ ਤੇ ਲਾਗੇ ਤੋਂ ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੋਰ ਦੇ।
ਵੇਖੋ ਕਿੱਥੇ ਕਿੱਥੇ ਝੋਟੀ ਦਾ ਕੱਦ ਘਾੜਿਆ।
ਕੱਦ ਜਿਹੜਾ ਇਹਦਾ ਪੂਰਾ ਉੱਚਾ ਆ ਜਿਹੜਾ ਮੱਝਾਂ ਦੇ ਹਿਸਾਬ ਨਾਲ ਕੱਦ ਕਾਠ ਦੀ।
ਥੱਲੇ ਹੋਈ ਵੇਖੋ ਨਾ, ਪਿੱਛੋਂ ਵਿਖਾਓ ਥੱਲੇ ਵੀ ਕੀ ਚੀਜ਼ ਆ, ਗਾਈਆਂ ਵਾਂਗੂ ਲੇਵਾ ਲਈ ਫਿਰਦੀ ਆ।
ਥੋੜਾ ਡਰਦੀ ਡਰਦੀ ਜੀ ਆ।
ਤੁਹਾਡੇ ਕੋਲ ਡਰਨ ਬੜਾ ਡਈ ਹੈ।
ਬਾਕੀ ਇਹ ਆ ਵੀ ਥੱਲਿਓਂ ਚੰਗੀ ਆ ਤੇ ਕੱਦ ਕਾਠ ਵੀ ਚੰਗਾ ਵਾ।
ਬਹੁਤ ਚੰਗੀ ਝੋਟੀ ਵੇਖੋ, ਇੱਥੋਂ ਪਰੇ ਕਿਹੜੀ ਚੀਜ਼ ਆ ਜਾਊਗੀ, ਸਾਰੇ ਪੱਖੋਂ ਕੋਈ ਬੰਨੇ ਕੋਈ ਨਿੰਦ ਨਹੀਂ ਸਕਦਾ ਝੋਟੀ ਨੂੰ।
ਬਾਕੀ ਖੜੇ ਖੜੇ ਕੋਈ ਸਾਂਭ ਵਾਲਾ ਦੁੱਧ ਇਹਨੇ ਚੰਗਾ ਕੱਢੀ ਜਾਣਾ।
ਹਾਂਜੀ, ਦੁੱਧ ਵੀਰ ਜੀ ਪੰਦਰਾਂ ਸੋਲਾਂ ਕਿਲੋ ਝੋਟੀ ਦੀ ਗਾਰੰਟੀ ਆ।
ਬਾਕੀ ਸਿੰਗਾਂ ਦੀ ਮੂੰਹ ਮੱਥੇ ਦੇ ਵੀ ਸੋਹਣੀ ਆ।
ਝੋਟੀ ਵੇਖੋ ਕਿੱਡਾ ਕੱਦ ਆ, ਕਿੱਡੀ ਬੇਲ ਆ, ਕਿਸੇ ਪੱਖੋਂ ਕੋਈ ਨਿੰਦ ਨਹੀਂ ਸਕਦਾ ਝੋਟੀ ਨੂੰ।
ਹਾਂਜੀ ਹਾਂਜੀ,
ਸਾਰੇ ਗੁਣ ਝੋਟੀ ਦੇ ਪੂਰੇ ਆ।
ਠੀਕ ਆ। ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀਰ ਜੀ ਇੱਕ ਦਾ।
ਇੱਕ ਦਾ ਵਿੱਚੋਂ ਕਿੰਨਾ ਮਾਨ ਕਰ ਦਈਏ?
ਹਾਂਜੀ, ਦਸ ਤੋਂ ਜਿੰਨਾ ਕਹੋਗੇ ਕਰ ਲਾਂਗੇ।
ਪੰਜ ਹਜ਼ਾਰ ਕਰ ਦਈਏ?
ਲੱਖ ਦੀ ਦੇ ਦਈਏ।
ਅੱਛਾ, ਲੱਖ ਦੀ ਦੇ ਦੇਣੀ ਆ ਕਿ ਛੋਟ ਛਾੜ ਵਿੱਚੋਂ ਕਰ ਦਈਏ?
ਹਾਂਜੀ, ਪਚਾਨਵੇਂ ਹਜ਼ਾਰ ਦੀ ਦੇ ਦਈਏ।
ਜੈਸ ਨੋ ਹੀ ਕਰ ਦੋ ਫਿਰ ਬਿਲਕੁਲ ਹੀ।
ਨੱਬੇ ਹਜ਼ਾਰ ਦੀ ਝੋਟੀ ਵੀਰ ਜੀ ਦੇਵਾਂਗੇ, ਨੱਬੇ ਹਜ਼ਾਰ ਦੀ ਝੋਟੀ ਦੇਵਾਂਗੇ।
ਅੱਛਾ, ਨੱਬੇ ਹਜ਼ਾਰ ਦੀ।
ਝੋਟੀ ਨੂੰ ਵੇਖੋ ਚੀਜ਼ਾਂ ਕਿਹੜੀਆਂ ਲੱਗੀਆਂ, ਇੱਧਰ ਵੇਖੋ ਇੱਕ ਵਾਰੀ ਫੇਰ ਵੇਖੋ ਕਿੱਥੇ ਕਿੱਥੇ ਥਣ ਲੱਗਾ ਕਰਮ, ਚਾਰੇ ਪਾਸੇ।
ਠੀਕ ਆ,
ਇਹ ਨਹੀਂ ਆ ਵੀ ਇੱਕ ਪਾਸੇ, ਚਾਰੇ ਪਾਸੇ ਵੇਖ ਲਓ ਕਿੱਥੇ ਫੁੱਟ ਫੁੱਟ ਦੇ ਥਣ ਲੱਗੇ ਆ।
ਠੀਕ ਆ।
ਹਾਂਜੀ, ਦੁੱਧ ਵੀਰ ਜੀ ਯਾਰ ਪੰਦਰਾਂ ਸੋਲਾਂ ਕਿਲੋ ਦਾ ਰਿਕਾਰਡ ਹੈ ਝੋਟੀ ਦਾ।
ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਹਨਾ। ਠੀਕ ਆ।
ਆਹ ਮਨੇਰੇ ਸੂਈ ਜੇ, ਇਹ ਵੀ ਦੂਜੇ ਸੂਏ ਝੋਟੀ ਜੇ।
ਇਹ ਅੱਜ ਹੀ ਸਵੇਰੇ ਸੂਈ ਆ। ਠੀਕ ਆ। ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ ਆ।
ਇਹ ਵੀ ਬੜੀ ਗਰੰਟੀ ਵੀਰ ਜੀ ਤੇ ਬਾਰਾਂ ਕਿਲੋ ਹੀ ਪਹਿਲਾਂ ਥੱਲੇ ਦੁੱਧ ਚੋਇਆ। ਹੁਣ ਵੇਖੋ
ਇਹਦਾ ਬੱਚਾ ਜੇ ਉਹ ਬੈਠਾ ਜਿਹੜਾ
ਆਹ ਕੱਟਾ ਜੇ,
ਆਹ ਕੱਟਾ ਇਹਦਾ ਜੇ, ਤੇ ਆਹ ਉਹਦੀ ਕੱਟੀ ਜੇ ਜਿਹੜੀ ਮੱਝ ਹੁਣੇ ਤੁਹਾਨੂੰ ਦਿਖਾਈ ਆ।
ਉਹਦੀ ਕੱਟੀ ਜੇ, ਤਾਜੇ ਬੱਚੇ ਤਾਜ਼ੀਆਂ ਸੂਈਆਂ।
ਤੇ ਬਾਕੀ ਇੱਕ ਗਾਂ ਦਾ ਬੱਚਾ ਉਹ ਵੱਜਿਆ, ਉਹਦਾ ਵੀ ਨਾੜੂ ਜਿਹੜਾ ਨਾਲ ਹੀ ਆ। ਖੋਲੋ ਵੀਰ ਜੀ, ਤੋਰ ਦਈਏ ਇਹਨੂੰ ਵੀ। ਇਹ ਵੀਰ ਜੀ ਯਾਰ ਕੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਝੋਟੀ ਦਊਗੀ। ਵੇਖੋ ਕਿੱਦਾਂ ਦੀ ਨਾੜ ਨੂੜ ਲੱਗੀ ਦੁੱਧ ਵਾਲੀ, ਥਣ ਕਿੱਦਾਂ ਲੱਗਾ ਝੋਟੀ ਨੂੰ।
ਹਾਂਜੀ ਹਾਂਜੀ।
ਸਵੇਰੇ ਅਸੀਂ ਕਹਿ ਦਈਏ ਦੋ ਤਿੰਨ ਕਿਲੋ ਢਾਈ ਕਿਲੋ ਚੋਈ ਜੇ ਬੱਚਾ ਚੰਗਾ ਕੇ। ਝੋਟੀ ਦੁੱਧ ਵਾਲੀ ਆ, ਵੇਖੋ ਕਿੱਦਾਂ ਥਣ ਲੇਵਾ।
ਬਾਕੀ ਇਹਦੇ ਵੀ ਦੁੱਧ ਵਾਲੀ ਨਿਸ਼ਾਨੀਆਂ ਚੰਗੀਆਂ ਵਾ, ਥੱਲਿਓਂ ਉਸ ਤਰ੍ਹਾਂ ਚੰਗੀ ਤਿਆਰ ਹੋਈ ਆ।
ਇਹ ਦਿਹਾੜੀ ਝੋਟੀ ਨੇ ਲੈਣੀ, ਉੱਪਰ ਆ ਕੇ ਸੂਈ ਆ। ਸਾਡੇ ਘਰੇ ਕੋਈ ਬੱਚੇ ਲਾ ਕੇ ਵੇਖ ਲੈ, ਬੱਚੇ ਨਾਲ ਮਈਆਂ ਮਿਲ ਲੈਂਦੀਆਂ ਤੇ ਲੈ ਜੇ।
ਅੱਛਾ,
ਕਿਸੇ ਦੇ ਘਰ ਜਾ ਕੇ ਮੁੜ ਕੇ ਲੋਕੀ ਜਾ ਕੇ ਲਾਗੇ ਬੱਚਾ ਨਹੀਂ ਬੰਨਦੇ, ਮੁੜ ਕੇ ਫੋਨ ਕਰ ਦਿੰਦੇ ਬੱਚਾ ਨਹੀਂ ਲੈਂਦੀ। ਸਾਡੇ ਘਰੇ ਬੱਚੇ ਲਾ ਕੇ ਚੋਕੇ ਖੜਨਾ।
ਠੀਕ ਹੈ ਜੀ।
ਹਾਂਜੀ, ਵੇਖੋ ਕਿੱਦਾਂ ਥਣ।
ਆਹ ਦੇਖ ਸਕਦੇ ਥੱਲਿਓਂ। ਤੇ ਇਹਦਾ ਫਿਰ ਮੁੱਲ ਕਿੰਨਾ ਰੱਖ ਦਈਏ?
ਇਹਦਾ ਮੁੱਲ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ।
ਹਾਂਜੀ, ਅੱਸੀ ਹਜ਼ਾਰ ਦੀ ਦੇ ਦਈਏ, ਦੇ ਦਾਂਗੇ ਵੀ।
ਵਿੱਚੋਂ ਕਰਨਾ ਕੋਈ ਮਾਨਤਨ? ਅਠੱਤਰ ਦੀ ਦੇ ਦਈਏ। ਠੀਕ ਹੈ ਜੀ।
ਵੱਡੀ ਝੋਟੀ ਆ, ਵੇਖੋ ਥੱਲੇ ਝੋਟੀ।
ਹਾਂ, ਦੇਖ ਸਕਦੇ ਜੀ।
ਇਹ ਦਿਹਾੜੀ ਸੂ ਵੀ ਉੱਪਰ ਆ ਕੇ ਨਾ, ਨਹੀਂ ਤਾਂ ਉਦਾਂ ਦੀ ਦਿਹਾੜੀ ਕੱਢ ਜਾਣੀ ਉਹਨਾਂ ਦੇ ਘਰ ਰਹਿੰਦੀ ਤੇ।
ਠੀਕ ਹੈ ਜੀ। ਕਈ ਵਾਰੀ ਸਫਰ ਸੁਫਰ ਨਾਲ ਗਰਮੀ ਗੁਰਮੀ ਨਾਲ ਸੂ ਪੈਂਦੀਆਂ ਦਿਹਾੜੀ ਡੰਗ ਪਹਿਲਾਂ ਹੀ।
ਆ ਵੀ ਤਿਆਰ ਜੇ, ਥਣ ਤੇ ਭਲੇ ਕੋਈ ਪਿੱਛੇ ਵੇਖ ਲੈ ਸਾਡੇ ਘਰੇ ਤਸੱਲੀ ਕਰਕੇ ਆਪਣੀ ਖੜੇ।
ਤੇ ਆਹ ਗੱਭਣ ਆ ਜਿਹੜੀ। ਠੀਕ ਠੀਕ ਹੈ ਜੀ।
ਦੁੱਧ ਦਸ ਦੇ ਦੇ, ਗਿਆਰਾਂ ਦੇ ਦੇ, ਬਾਰਾਂ ਦੇ ਦੇ।
ਠੀਕ ਆ,
ਘਰਾਂ ਵਾਲੇ ਤੇ ਬੜੀਆਂ ਗਰੰਟੀ ਦੇ ਬੜਾ ਦੁੱਧ ਚੋਂਦੇ, ਹੁਣ ਪਤਾ ਨਹੀਂ ਵੀਰ ਜੀ ਕਿਹੜਾ ਚੋਇਆ ਆ।
ਠੀਕ ਆ।
ਬਾਕੀ ਹੈ ਮਹੀਂ ਦੁੱਧ ਵਾਲੀ ਆ। ਦੇਖੋ ਮਾਨੇ ਨਾੜਾ ਕਦਾ ਆ।
ਬਾਕੀ ਕੱਦ ਕਾਠ ਪਿੱਠ ਪੁੱਠ ਅੱਜ ਮੱਝਾਂ ਤਿੰਨੇ ਜਿਹੜੀਆਂ ਵਾ ਚੰਗੇ ਕੱਦ ਕਾਠ ਦੀਆਂ, ਚੰਗੇ ਪਿੱਠ ਪੁੜੇ ਦੀਆਂ ਵਾ, ਹੌਲੀ ਮੱਝ ਕੋਈ ਵੀ ਨਹੀਂ ਅੱਜ। ਤੇ ਆਹ ਦੇਖ ਸਕਦੇ ਥੱਲੇ ਹਵਾਨਾ ਇਹਦਾ ਵੀ ਚੰਗੀ ਤਰ੍ਹਾਂ ਲੱਗ ਇਹਦਾ,
ਇਹ ਬਣੂਗੀ। ਆ ਵੇਖੋ ਕਿੱਦਾਂ ਨਾੜਾਂ ਵੇਖੋ, ਇਹ ਬੂੰਦਾਂ ਆਉਂਦੀਆਂ ਵੀ ਜੇ।
ਅਜੇ ਭਰਨੀ ਆ ਅਜੇ ਪੂਰੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਬਹੱਤਰ ਹਜ਼ਾਰ।
ਬਹੱਤਰ ਹਜ਼ਾਰ ਆ, ਸੱਤਰ ਦੀ ਦੇ ਦਈਏ,
ਹਾਂਜੀ, ਦੋ ਹੀ ਛੱਡਾਂਗੇ ਸੱਤਰ ਚੋਂ, ਅਠਾਹਠ ਹਜ਼ਾਰ ਦੀ ਦੇਣੀ ਮੈਂ, ਪਹਿਲੇ ਫੋਨ ਤੇ ਜਾਊਗੀ।
ਅਠਾਹਠ ਦੀ। ਠੀਕ ਹੈ ਜੀ।
ਹਾਂ ਵੀਰ ਜੀ, ਪਹਿਲਾਂ ਵੱਛੀ ਸੂਈ ਜੇ,
ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹ ਕੱਲ੍ਹ ਦੀ ਸੂਈ ਜੇ, ਮਗਰ ਵੱਛੀ ਜੇ, ਰਾਤੀ ਸੂਈ ਜੇ, ਰਾਤੀ ਸੂਈ ਜੇ, ਕੋਈ ਇਹਨੂੰ ਰੱਸੀ ਨਹੀਂ ਪਾਉਣੀ, ਵੱਛੀ ਛੱਡ ਕੇ ਇੱਦਾਂ ਕੋਈ ਚੋ ਕੇ ਤਸੱਲੀ ਕਰਕੇ ਖੜੇ।
ਹਾਂਜੀ, ਠੀਕ ਆ,
ਰਾਤੀ ਚੋਇਆ ਜੇ ਤਿੰਨ ਚਾਰ ਕਿਲੋ ਬੋਲਾ, ਤਿੰਨ ਕੁ ਕਿਲੋ ਸਵੇਰੇ ਚੋਇਆ, ਕੋਈ ਵੱਛੀ ਨਹੀਂ ਆਇਆ ਜੇ।
ਠੀਕ ਆ।
ਦੁੱਧ ਬਾਰਾਂ ਦੇ ਜੇ, ਤੇਰਾਂ ਦੇ ਜੇ, ਪੰਦਰਾਂ ਦੇ ਜੇ, ਅਗਲੇ ਦੀ ਸੇਵਾ ਜੇ।
ਅੱਛਾ, ਤੋਰ ਦੋ ਫਿਰ ਇਹਨਾਂ ਨੂੰ
ਬਾਕੀ ਵਿਆਹ ਚੰਗੀ ਆ, ਦੁੱਧ ਵੀ ਮਈਆਂ ਵਰਗਾ ਹੋਊਗਾ। ਇਹ ਮਾੜੀ ਮਾੜੀ ਬਹਾਨੇ ਦੇ ਭਾਲ ਹੈਗੀ ਜੀ।
ਸਿੱਧਾ, ਅੱਗੇ ਸਿੱਧੀ ਘੁਮਾ ਕੇ ਲਿਆਓ ਇੱਕ ਵਾਰੀ, ਚੰਗੀ ਤਰ੍ਹਾਂ ਤੋਰ ਕੇ ਦਿਖਾ ਦਈਏ ਇੱਕ ਵਾਰੀ। ਲੈ ਜਾਓ ਜੀ।
ਖਾਣੇ ਕੋ ਵੱਛੀ ਨੂੰ ਕਿੱਦਾਂ ਲਗਾਇਆ। ਬਾਕੀ ਠੰਡੀ ਧੀਰੀ ਆ, ਠੰਡੀ ਦੀ ਫੁੱਲ ਗਰੰਟੀ ਹੋਊਗੀ।
ਠੀਕ ਆ। ਤੇ ਬਾਕੀ ਇਹਦਾ ਦੁੱਧ ਵੀ ਸੰਘਣਾ ਹੋਣਾ ਪੂਰਾ।
ਦੁੱਧ ਵੀ ਸੰਘਣਾ ਵੀਰ ਜੀ, ਦੁੱਧ ਪੰਦਰਾਂ ਸੋਲਾਂ ਕਿਲੋ ਦੀ ਵੱਛੀ ਨੂੰ ਕੀ ਜਾਂਦਾ, ਮਈਆਂ ਕੋ ਬਲੀ ਆ।
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਬਤਾਲੀ ਹਜ਼ਾਰ।
ਬਤਾਲੀ ਹਜ਼ਾਰ ਆ।
ਹਾਂਜੀ,
ਤੇ ਜੱਸ ਨੂੰ ਚਾਲੀ।
ਚਾਲੀ ਦੇ ਦਾਂਗੇ।
ਠੀਕ ਆ। ਤੇ ਤੇ ਹੁਣ ਇੱਕ ਆਹ ਜਿਹੜੀ ਗਾਂ ਆ
ਮਗਰ ਵੱਛੀ ਜੇ, ਇਹਨੂੰ ਵੀ ਚੌਂ ਪੰਜਾਂ ਦਿਨਾਂ ਦੀ ਆ, ਪੰਜਵਾਂ ਦਿਨ ਜੇ ਸੂਈ ਨੂੰ ਦਸ ਕਿਲੋ ਦੁੱਧ ਹੋਊਗਾ ਥੱਲੇ ਤਿਆਰ, ਮਗਰ ਵੱਛਾ ਜੇ ਦੇ ਮਗਰ।
ਤਿਆਰ ਜਿਹੜਾ। ਠੀਕ ਆ।
ਵੇਖੋ ਥਣ ਕਿੱਦਾਂ ਲਗਾਇਆ ਹੈ ਆ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਛੋਟਾ ਹੀ ਆ, ਗਾਂ ਤਾਂ ਚਲੋ ਅਸੀਂ ਮਹਿੰਗੀ ਲਈ ਸੀ, ਪਰ ਹੁਣ ਦੇਣ ਵਾਲੀ ਗੱਲ ਬੱਤੀ ਹਜ਼ਾਰ ਦੀ ਦੇ ਦੇਣੀ ਹੈ।
ਕਿੰਨਾ? ਹਾਂਜੀ, ਬੱਤੀ ਹਜ਼ਾਰ ਦੀ ਕਿ ਤੀਹ ਦੀ?
ਹਾਂਜੀ, ਦੇ ਦਾਂਗੇ ਤੀਹ ਹਜ਼ਾਰ ਦੀ।
ਠੀਕ ਆ।
ਆਹ ਵੇਖੋ ਵੀਰ ਜੀ, ਓਡੀ ਵਹਿੜ ਆ, ਓਡਾ ਹੀ ਲੇਵਾ ਲਈ ਫਿਰਦੀ। ਇੱਧਰ ਵੇਖੋ,
ਇਹ ਅਜੇ ਗੱਭਣ ਆ ਹਨਾ?
ਆ ਇਹ ਪਤਾ ਨਹੀਂ ਦੋ ਲੈ ਜੇ ਤਿੰਨ ਦਿਨ ਲੈ ਜੇ, ਦੁੱਧ ਘਰ ਵਾਲੇ ਦਾ ਅਠਾਰਾਂ ਉੱਨੀ ਕਿਲੋ ਪਹਿਲਾਂ ਥੱਲੇ ਚੋਇਆ ਆ, ਹੋ ਸਕਦਾ ਐਰਕਾ ਵੀਹ ਵੀ ਦੇ ਦੇ, ਹੋ ਸਕਦਾ ਪੰਦਰਾਂ ਵੀ ਦੇਵੇ, ਆਪਣੀ ਕੋਈ ਮਰਜ਼ੀ ਕਰਕੇ ਖੜੇ।
ਅੱਛਾ, ਠੀਕ ਆ, ਠੀਕ ਆ। ਤੋਰ ਦੋ ਫਿਰ ਇਹਨਾਂ ਨੂੰ।
ਥਣਾਂ ਦੀ ਬਿਲਕੁਲ ਸਾਫ ਸੁਥਰੀ ਹੋਊਗੀ। ਪਰ ਵੇਖੋ ਥੱਲੇ ਹੋ ਗਈ, ਗਾਂਹ ਨੂੰ ਵਿਖਾਓ, ਪਛਾਣ ਨੂੰ ਵੇਖੋ ਕਿੱਦਾਂ ਜੜਾ ਲਈ ਫਿਰਦੀ ਆ। ਲੈ ਆ,
ਹਾਂ, ਦੇਖ ਸਕਦੇ ਚੰਗੀ ਭਰਨ ਦੀ ਥੱਲੇ।
ਅਗਲੇ ਬੰਨੇ ਵੀ ਕਰੀ ਕੈਮਰਾ ਮਾਰ ਕੇ ਵਿਖਾਇਓ ਥਾਂ ਦੇ ਬਾਹਰ।
ਓਨੀ ਗਾਂਹ ਨੂੰ ਓਨੀ ਪਛਾਣ ਵਾ ਤੇ ਓਨੇ ਉਹਨਾਂ ਕੀ ਵਜਨ ਉੱਪਰ ਹੈ ਤੇ ਉਹਨਾਂ ਕੀ ਵਜਨ ਥੱਲੇ ਆ।
ਲੰਮੇ ਪੈਂਦੀ ਆ ਵੀਰ ਜੀ, ਜਦੋਂ ਅਸੀਂ ਕਹਿਣਾ ਨਹੀਂ ਪਰ ਲੰਮੇ ਪੈਂਦੀ ਹੋਣੀ ਇਹ, ਬੈਠਾ ਨਹੀਂ ਜਾਂਦਾ ਇਹਦੇ ਕੋਲ ਜਦੋਂ ਬਹੂਗੀ।
ਠੀਕ ਆ, ਠੀਕ ਆ।
ਵੇਖੋ ਕਿੱਥੋਂ ਤੱਕ ਲੇਵਾ ਲੱਗਾ।
ਅਜੇ ਹਵਾਨੇ 'ਚ ਢਿੱਲਾ ਹਜੇ ਕਾਫੀ, ਅਜੇ ਹੋਰ ਹਵਾਨਾ ਭਰ ਜਾਣਾ ਇਹਨੇ। ਤੇ ਇਹਦਾ ਫਿਰ ਮੁੱਲ?
ਹਾਂਜੀ, ਆਹ ਵੇਖੋ ਠੰਡੀ ਵੇਖੋ, ਇੱਧਰ ਵੇਖੋ, ਇੱਦਾਂ ਹੀ ਬੈਠੇ ਰਹੋ, ਨਹੀਂ ਤੇ ਸ਼ਾਹੀ ਬਹਿ ਨਹੀਂ ਦਿੰਦੀਆਂ, ਇੰਨੀ ਠੰਡੀ ਆ।
ਠੀਕ ਹੈ। ਤੇ ਇਹਦਾ ਮੁੱਲ
ਆਹ ਵੇਖੋ, ਜਿੱਦਾਂ ਮਰਜ਼ੀ ਬੈਠੇ ਰਹੋ। ਆਹ ਵੇਖੋ ਢਿੱਲਾ। ਇਹਦਾ ਮੁੱਲ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਆ।
ਹਾਂਜੀ, ਪੰਜਤਾਲੀ ਹਜ਼ਾਰ ਦੀ ਵੱਛੀ ਦੇਵਾਂਗੇ।
ਤੇ ਜੈਸ ਨੋ ਕਿੰਨੇ ਦੀ ਆ? ਪੰਤਾਲੀ ਹਜ਼ਾਰ ਦੀ।
ਹਾਂਜੀ, ਕਰ ਦਾਂਗੇ।
ਬਾਕੀ ਚਲੋ ਮੌਕੇ ਤੇ ਛੋਟ ਛਾਟ ਕਰਦਾ।
ਦੁੱਧ ਵੀਹ ਕਿਲੋ ਵੱਛੀ ਦੇ ਜਾਏਗੀ।
ਬਾਕੀ ਕੋ ਫੋਨ ਫੋਨ ਲਾਵੇ ਇੱਕ ਵਾਰੀ, ਹਨਾ।
ਲਾਵੇ ਫੋਨ।
ਠੀਕ ਹੈ। ਬਾਕੀ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।